ਅੱਜ ਨਾ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨੀ ਹੈ ਆਪਣੀ ਫਰੈਂਡ ਨੂੰ ਲੈ ਕੇ। ਉਹਦੇ ਨਾਲ ਮਤਲਬ ਕਿ ਜੋ ਉਹਦੀ ਜ਼ਿੰਦਗੀ 'ਚ ਬੀਤ ਰਿਹਾ ਆ, ਮੈਨੂੰ ਲੱਗਦਾ ਕਿਤੇ ਨਾ ਕਿਤੇ ਨਾ ਥੋੜ੍ਹਾ ਬਹੁਤਾ ਤਾਂ ਸਭ ਦੀ ਜ਼ਿੰਦਗੀ 'ਚ ਊਚ ਨੀਚ ਹੁੰਦੀ ਰਹਿੰਦੀ ਹੈ। ਉਹਦੇ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਨ ਲੱਗੀ ਹੈ ਕਿ ਉਹਦੇ ਦੋ ਬੱਚੇ ਆ, ਮੁੰਡਾ ਇੱਕ ਲੜਕਾ ਲੜਕੀ। ਉਹ ਨਾ ਤਾਂ ਸਹੁਰਿਆਂ ਵੱਲ ਹੈ ਤੇ ਨਾ ਪੇਕਿਆਂ ਵੱਲ ਸੱਸ। ਤੇ ਜ਼ਿੰਦਗੀ ਵਿੱਚ ਇੱਦਾਂ ਦਾ ਮਾਹੌਲ ਕਿ ਉਹਨੂੰ ਸਮਝ ਹੀ ਨਹੀਂ ਆ ਰਿਹਾ ਕਿ ਮੈਂ ਕੀ ਕਰਾਂ, ਇੰਨੀ ਪਰੇਸ਼ਾਨ, ਇੰਨੀ ਉਹਦੇ ਮਤਲਬ ਕਿ ਆਪਣੇ ਹੀ ਉਹਨੂੰ ਸੱਟ ਰਹੇ ਆ। ਔਰ ਅੱਜ ਕੱਲ੍ਹ ਬੰਦਾ ਜੋ ਮਰਜ਼ੀ ਕਰ ਲੈਂਦਾ, ਪਰ ਔਰਤ ਜਿਹੜੀ ਹੈ ਨਾ, ਉਹ ਆਪ ਦਾ ਕਿਸ ਤਰ੍ਹਾਂ ਉਹ ਜ਼ਿੰਦਗੀ ਗੁਜ਼ਾਰਦੀ ਹੈ ਨਾ, ਉਹ ਹੀ ਜਾਣਦੀ ਹੈ ਤੇ ਜਾਂ ਉਹਦਾ ਰੱਬ ਜਾਣਦਾ। ਸਭ ਤੋਂ ਜ਼ਿਆਦਾ ਨਾ ਕੁੜੀਆਂ ਨੂੰ ਆਪਣੀ ਜ਼ਿੰਦਗੀ ਵਿੱਚ ਫੈਸਲੇ ਸਹੀ ਲੈਣ ਦੀ ਜ਼ਰੂਰਤ ਆ। ਕਈ ਵਾਰੀ ਮਾਤਾ ਪਿਤਾ ਕੋਲ ਵੀ ਗਲਤੀ ਹੋ ਜਾਂਦੀ ਆ, ਲੇਕਿਨ ਸਭ ਤੋਂ ਪਹਿਲੇ ਇਹ ਹੈ ਕਿ ਆਪਣੇ ਸਟੈਂਡ 'ਤੇ ਇੰਨਾ ਹੋ ਜਾਓ ਕਿ ਤੁਸੀਂ ਆਪਣੇ ਜ਼ਿੰਦਗੀ ਅੱਛੇ ਤਰੀਕੇ ਨਾਲ ਲਾਈਫ ਨੂੰ ਗੁਜ਼ਾਰ ਸਕੋ। ਇੰਨਾ ਲੋ ਫੀਲ ਕਦੇ ਨਾ ਕਰੋ ਜਿੰਨਾ ਮੈਰਿਜ ਤੋਂ ਬਾਅਦ ਹੁੰਦਾ। ਕੋਈ ਕਦਰ ਨਹੀਂ ਕਰਦਾ, ਚਾਹੇ ਕੋਈ ਵੀ। ਜ਼ਿੰਦਗੀ 'ਚ ਇੱਦਾਂ ਕਿਉਂ ਹੁੰਦਾ, ਜੇ ਕੋਈ ਅੱਗੇ ਵਧਣਾ ਚਾਹੁੰਦਾ ਤਾਂ ਉਹਨੂੰ ਅੱਗੇ ਵਧਣ ਹੀ ਨਹੀਂ ਦਿੰਦਾ। ਕੋਈ ਆਪਣੇ ਪਰਿਵਾਰ ਨੂੰ ਲੈ ਕੇ ਵਧ ਰਿਹਾ ਹੋਊਗਾ, ਕੋਈ ਕਿਸੇ ਚੀਜ਼ ਨੂੰ। ਲੇਕਿਨ ਜਦੋਂ ਹਰ ਵਾਰ ਆਪਾਂ ਹੈ ਨਾ ਸਭ ਕੁਛ ਅੱਛਾ ਕਰਨ ਦੇ ਬਾਵਜੂਦ ਵੀ ਤੁਹਾਨੂੰ ਫਿਰ ਵੀ ਕੋਈ ਗਿਰਾਈ ਜਾਵੇ, ਗਿਰਾਈ ਜਾਵੇ, ਤੁਹਾਨੂੰ ਐਵੇਂ ਇੱਦਾਂ ਦਾ ਫੀਲ ਕਰਾਵੇ ਕਿ ਕੋਈ ਅਹਿਮੀਅਤ ਹੀ ਨਹੀਂ ਜ਼ਿੰਦਗੀ ਦੇ ਵਿੱਚ, ਤੇ ਬੰਦੇ ਦਾ ਦਿਲ ਕਰਦਾ ਕਿ ਸੱਚੀ ਮਰ ਜਾਵੇ। ਲੇਕਿਨ ਮੇਰਾ ਪਰਮੇਸ਼ਵਰ ਮੇਰੇ ਨਾਲ ਆ ਔਰ ਉਸ ਤੋਂ ਵੱਧ ਕੇ ਮੈਨੂੰ ਕਿਸੇ ਦਾ ਸਾਥ ਨਹੀਂ ਚਾਹੀਦਾ। ਉਹਦੀ ਨਿਗਾਹ 'ਚ ਮੈਂ ਸਹੀ ਹਾਂ, ਉਹ ਜਾਣਦਾ। ਤੇ ਬਾਕੀ ਜ਼ਿੰਦਗੀ ਵਿੱਚ ਦੁੱਖ ਤਕਲੀਫਾਂ ਆਉਂਦੇ ਰਹਿੰਦੇ ਆ। ਮੇਰਾ ਉਹ ਮੈਨੂੰ ਚੁੱਕਦਾ ਵਾ, ਜਦੋਂ ਵੀ ਮੈਂ ਡਿੱਗਦੀ ਹਾਂ, ਉਹ ਮੈਨੂੰ ਚੁੱਕਦਾ ਵਾ। ਅੱਜ ਤੱਕ ਇਹੋ ਜਿਹਾ ਕੋਈ ਕੰਮ ਕੀਤਾ ਨਹੀਂ ਜਿੱਥੇ ਲੱਗੇ ਕਿ ਹਾਂ ਕਿ ਇਹ ਗਲਤ ਆ। ਲੇਕਿਨ ਫਿਰ ਵੀ ਚਲੋ, ਫਿਰ ਵੀ ਪਰੇਸ਼ਾਨੀ ਆਪਣੀ ਜਦੋਂ ਹੈ ਨਾ ਸੱਟਦੇ ਆ ਤਾਂ ਜ਼ਿਆਦਾ ਦੁੱਖ ਲੱਗਦਾ। ਜ਼ਿੰਦਗੀ ਦੇ ਵਿੱਚ ਜਿਨ੍ਹਾਂ ਨੂੰ ਲੱਗਦਾ ਕਿ ਕੋਈ ਅਹਿਮ ਹੀ ਨਹੀਂ ਹੈਗਾ, ਤੇ ਕੀ ਫਾਇਦਾ। ਅੱਗੇ ਵਧੋ, ਪਰਮੇਸ਼ਵਰ ਤੇ ਭਰੋਸਾ ਰੱਖੋ, ਉਹ ਸਭ ਕੁਝ ਠੀਕ ਕਰੇਗਾ, ਉਹ ਜਾਣਦਾ ਹੈ। ਆਮੀਨ। ਜਿੱਥੇ ਪਰਿਵਾਰ ਸਾਰੇ ਇਕੱਠੇ ਰਹਿੰਦੇ ਆ, ਉਹਦੇ ਵਿੱਚੋਂ ਚਾਹੇ ਪਤੀ ਹੈ, ਚਾਹੇ ਪਤਨੀ ਹੈ, ਚਾਹੇ ਕੋਈ ਵੀ ਆ, ਸੱਸ ਸਹੁਰਾ, ਚਾਹੇ ਕੋਈ ਵੀ, ਇੱਕ ਜਣਾ ਵੀ ਨਾ ਦੂਸਰੇ ਨੂੰ ਥੱਲੇ ਸਿੱਟਣ ਲੱਗ ਜਾਵੇ, ਤਾਂ ਉੱਥੋਂ ਮਹਿਸੂਸ ਹੁੰਦਾ ਕਿ ਇਸ ਘਰ ਦੇ ਵਿੱਚ ਵਜੂਦ ਨਹੀਂ ਹੈਗਾ, ਕੀ ਫਾਇਦਾ ਇਸ ਘਰ ਦੇ ਵਿੱਚ ਰਹਿਣ ਦਾ।
ਕਦਰ ਕਿਸੇ ਨੂੰ ਨਹੀਂ ਹੈਗੀ। ਜੇ ਆਪਣੀ ਕਦਰ ਨਹੀਂ ਕਰਨਗੇ ਤੇ ਫਿਰ ਹੋਰਾਂ ਨੇ ਕੀ ਕਦਰ ਕਰਨੀ? ਜੇ ਤੁਹਾਨੂੰ, ਚਾਹੇ ਪਤੀ ਹੈ ਚਾਹੇ ਪਤਨੀ ਹੈ, ਜੇ ਤੁਹਾਨੂੰ ਕੋਈ ਉਹ ਬੋਲ ਨਹੀਂ ਰਿਹਾ ਹੈਗਾ ਤੇ ਇਹਦਾ ਮਤਲਬ ਇਹ ਨਹੀਂ ਕਿ ਵਾਕਈ ਉਹਦੇ ਵਿੱਚ ਗਲਤੀ ਹੈ। ਦੂਸਰੇ 'ਚ ਨੁਕਸ ਕੱਢਣ ਦੀ ਬਜਾਏ ਆਪਣੇ 'ਚ ਦੇਖਣਾ ਚਾਹੀਦਾ ਇਨਸਾਨ ਨੂੰ। ਜੇ ਕੋਈ ਚੁੱਪ ਹੈ, ਇਸ ਕਰਕੇ ਚੁੱਪ ਆ, ਉਹ ਸੱਚਮੁੱਚ ਘਰ ਦੇ ਵਿੱਚ ਸ਼ਾਂਤੀ ਚਾਹੁੰਦਾ। ਤੇ ਪਰ ਕਈ ਵਾਰੀ ਇਹ ਹੁੰਦਾ ਕਿ ਇਨਸਾਨ ਹੈ ਨਾ, ਚੁੱਪ ਰਹਿਣ ਦੇ ਵਿੱਚ ਉਹਦਾ ਬਹੁਤ ਸਮਝਦਾਰ ਆ ਵੈਸੇ, ਪਰ ਰੱਬ ਜਾਣਦਾ। ਇੱਕ ਧੀ ਦੇ ਲਈ ਉਹਦਾ ਘਰ, ਬਾਪ ਦਾ ਘਰ ਛੱਡਣਾ ਬਹੁਤ ਔਖਾ ਵਾ। ਤੇ ਵਿਆਹ ਕੇ ਆਣ ਕੇ ਫਿਰ ਜਦੋਂ ਉਹਨੂੰ ਦੂਸਰੇ ਘਰ 'ਚ ਵੀ ਉਹ ਇੱਜ਼ਤ ਨਾਲ, ਪਿਆਰ ਨਾ ਮਿਲੇ ਤੇ ਫਿਰ ਉਹ ਕਿੱਥੇ ਜਾਵੇ? ਪਰ ਮੈਂ ਸ਼ੁਕਰ ਕਰਦੀ ਹਾਂ ਕਿ ਮੇਰੇ ਨਾਲ ਪਰਮੇਸ਼ਵਰ ਆ। ਜਿੰਨਾ ਕੰਟਰੋਲ ਕਰਨਾ ਚਾਹੀਦਾ, ਪਰਮੇਸ਼ਵਰ ਨੇ ਮੈਨੂੰ ਸਿਖਾ ਰਿਹਾ ਸਹਿਣਾ। ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਵੀ ਪਰਮੇਸ਼ਵਰ ਨੇ ਔਰਤ ਨੂੰ ਇਸ ਕਰਕੇ ਬਣਾਇਆ ਹੈ, ਉਹਦੀ ਸਹਾਇਕ ਕਰਕੇ ਇਨਸਾਨ ਦੀ, ਸਿੱਧੀ ਸਿੱਧੀ ਗੱਲ ਆਈ ਔਰਤ ਦੀ ਹੈ ਕਿ ਉਹਨੇ ਇੱਕ ਉਹਦਾ ਸਹਾਇਕ ਬਣਾਇਆ। ਤੇ ਜੇ ਉਹਨੂੰ ਉਹਦਾ ਸਹਾਇਕ ਬਣਾਇਆ ਤੇ ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਉਹਨੂੰ ਪੈਰ ਦੀ ਜੁੱਤੀ ਸਮਝ ਲਓ, ਉਹਨੂੰ ਜੋ ਆਇਆ ਮੂੰਹ 'ਚ ਬੋਲ ਦਿਓ, ਉਹਦੇ ਅਗਲੇ ਪਿਛਲਿਆਂ ਨੂੰ ਸੁਣਾ ਦਿਓ। ਕਿੱਥੇ ਲਿਖਿਆ ਵਾ? ਮੈਂ ਵੀ ਇੱਕ ਧੀ ਆ, ਇੱਕ ਮਾਂ ਵਾਂ, ਹਨਾ, ਆਪਣੇ ਵੀ ਅਗਾੜੀ ਬੱਚੇ ਆ। ਕਿ ਇੱਕ ਔਰਤ ਜ਼ਿੰਦਗੀ ਭਰ ਜਿੰਨਾ ਚਿਰ ਉਹਦੇ ਸਾਹ ਨਹੀਂ ਨਿਕਲਦੇ ਗੇ, ਓਨਾ ਚਿਰ ਉਹਨੂੰ ਟੌਰਚਰ ਕੀਤਾ ਜਾ ਸਕਦਾ? ਉਹਨੂੰ ਨਿੱਕੀ ਨਿੱਕੀ ਗੱਲ ਦਾ ਕਹਿ ਸਕਦਾ, ਜਾ ਚਲ ਜਾ। ਸਹੀ ਗੱਲ ਆ, ਹੁਣ ਸਮਝ ਲੱਗਦਾ ਕਿ ਕਿਉਂ ਪੜ੍ਹਨਾ ਲਿਖਣਾ ਜ਼ਰੂਰੀ ਹੈ। ਇਸ ਕਰਕੇ ਕਿ ਬੰਦਾ ਆਪਣੇ ਪੈਰਾਂ ਤੇ ਖੜ੍ਹਾ ਹੋ ਕੇ ਨਾ ਇੰਨਾ ਸਟੈਂਡ ਹੋ ਜਾਓ ਕਿ ਕੱਲ੍ਹ ਨੂੰ ਤੁਹਾਨੂੰ ਕੋਈ ਉਹ ਨਾ ਕਹਿ ਸਕੇ ਵੀ ਜਾ ਚਲ ਜਾ। ਜੇ ਹੋਵੇ ਤਾਂ ਬੰਦਾ ਆਪਣੇ ਥਾਂ ਮਕਾਨ 'ਚ ਬਣਾ ਕੇ ਬੈਠ ਜਾਵੇ, ਨਾ ਮਾਪਿਆਂ ਨੂੰ ਤੰਗ ਕਰੇ ਤੇ ਨਾ ਕਿਸੇ ਹੋਰ ਨੂੰ ਤੰਗ ਕਰੇ, ਲੇਕਿਨ ਪਰਮੇਸ਼ਵਰ ਦੀ ਸੇਵਾ ਵਿੱਚ ਚਲ ਜਾਵੇ। ਮੈਂ ਤਾਂ ਕਹਿੰਦੀ ਇਹੀ ਸਹੀ ਹੈ। ਇੰਨਾ ਕੁ ਕਮਾ ਲਓ ਕਿ ਤੁਹਾਡੇ ਰਹਿਣ ਦੇ ਲਈ ਛੱਤ ਹੋਵੇ ਤੇ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਪਣੇ ਬੱਚਿਆਂ ਨੂੰ ਲੈ ਕੇ ਜਾ ਸਕੋ ਤੇ ਖੁਦ ਖੁਸ਼ ਰਹੋ। ਠੀਕ ਹੈ, ਜੇ ਨਹੀਂ ਕੋਈ ਖੁਸ਼, ਜ਼ਰੂਰੀ ਥੋੜ੍ਹੀ ਹੈ ਕਿ ਜਾਣ ਬੁੱਝ ਕੇ। ਪਿਆਰ ਦੇ ਵਿੱਚ ਤੇ ਪ੍ਰੇਮ ਦੇ ਵਿੱਚ ਇਹੀ ਫਰਕ ਹੁੰਦਾ, ਬਸ ਕਦਰ ਨਹੀਂ ਹੁੰਦੀ। ਬਾਕੀ ਰਹੀ ਗੱਲ, ਜਿਹਨੇ ਨਿਭਾਉਣੀ ਹੋਵੇ, ਚਾਹੇ 100 ਗਲਤੀਆਂ ਹੋਵੇ, ਉਹਨੇ ਨਿਭਾ ਜਾਣੀ ਉਹਦੇ ਨਾਲ, ਜਿਹਦੇ ਅੰਦਰ ਪਿਆਰ ਹੋਊਗਾ। ਪਰ ਜਿਹਨੇ ਨਿਭਾਉਣੀ ਨਹੀਂ, ਤਾਂ ਉਹਨੇ ਜੇ ਰੁੱਸਣਾ ਹੋਇਆ ਨਾ, ਜੇ ਕੌਫੀ ਦੀ ਜਗ੍ਹਾ ਤੇ ਤੁਸੀਂ ਚਾਹ ਦਾ ਕੱਪ ਫੜਾਤਾ, ਉਹਨੇ ਉੱਤੋਂ ਵੀ ਰੁੱਸ ਜਾਣਾ ਕਿ ਇਹ ਕੰਮ ਕਿੱਦਾਂ ਹੋਇਆ। ਜਿਹਨੇ ਨਿਭਾਉਣੀ ਉਹਨੇ ਨਿਭਾ ਹੀ ਜਾਣੀ। ਜਿਹਨੇ ਸਿਰਫ ਹਰ ਟਾਈਮ ਟੋਕਣਾ ਜਾਂ ਰੋਕਣਾ ਵਾ, ਉਹਨੂੰ ਪਤਾ ਵੀ ਲੱਗ ਜਾਂਦਾ ਕਿ ਇਹਦਾ ਵੀ ਇਹ ਠੀਕ ਨਹੀਂ ਹੈਗੀ।
ਗਲਤੀਆਂ ਹੁੰਦੀਆਂ। ਇੱਕ ਤਾਂ ਬੰਦਾ ਡਿਪਰੈਸ਼ਨ 'ਚ ਆਣ ਕੇ ਗਲਤੀਆਂ ਕਰਦਾ, ਇੱਕ ਵਾਕਈ ਸਹੀ ਨਹੀਂ ਹੁੰਦਾ ਸਰੀਰ ਤਾਂ ਕਰਦੇ। ਲੇਕਿਨ ਜਿਹਨੇ ਹੈ ਨਾ ਨੁਕਸ ਕੱਢਣੇ ਹੋਵੇ, ਉਹਨੇ ਕੱਢ ਲੈਣੇ। ਜਿਹਨੇ ਸਮਾਂ ਦੇਣਾ ਹੁੰਦਾ ਹੈ ਨਾ, ਉਹਨੇ ਸਮਾਂ ਦੇ ਹੀ ਦੇਣਾ। ਜਿਹਨੇ ਸਮਾਂ ਨਹੀਂ ਦੇਣਾ ਗਾ ਨਾ, ਉਹਨੇ ਆਪਣੇ ਆਪ ਨੂੰ ਬਿਜ਼ੀ ਕਰ ਲੈਣਾ। ਇਸ ਕਰਕੇ ਠੀਕ ਆ, ਜੋ ਵੀ ਹੈ, ਤੁਸੀਂ ਵੀ ਸਿੱਖ ਜਾਓ ਔਰ ਸਭ ਤੋਂ ਵਧੀਆ ਸਮਾਂ ਆਪਣੇ ਪਰਮੇਸ਼ਵਰ ਨਾਲ ਗੁਜ਼ਾਰੋ ਔਰ ਤੁਹਾਨੂੰ ਕਦੇ ਵੀ ਡਿਪਰੈਸ਼ਨ ਨਹੀਂ ਹੋਊਗਾ, ਤੁਸੀਂ ਲੋ ਫੀਲ ਨਹੀਂ ਕਰੋਗੇ। ਤੁਹਾਨੂੰ ਆਸ਼ੀਸ਼ ਦਊਗਾ। ਉਹਦੇ ਵਿੱਚ ਇਹੋ ਜਿਹੇ ਸ਼ਬਦ ਆ, ਉਹ ਕਹਿੰਦਾ, ਨਾ ਘਬਰਾ, ਨਾ ਡਰ, ਮੈਂ ਯਹੋਵਾ ਰਾਜਾ ਤੇਰਾ ਪਰਮੇਸ਼ਵਰ ਹਾਂ, ਮੈਂ ਤੇਰਾ ਸਹਾਇਕ ਹਾਂ। ਤੂੰ ਜਿੱਥੇ ਕਿਤੇ ਆਵੇਂ, ਮੈਂ ਤੇਰੀ ਨਿਗਾਹਬਾਨ ਰੱਖੂੰਗਾ, ਤੇਰੀ ਰਾਖੀ ਕਰੂੰਗਾ ਔਰ ਜਿਸ ਕੰਮ ਵਿੱਚ ਤੂੰ ਹੱਥ ਪਾਵੇਂ, ਉਹਦੇ ਵਿੱਚ ਤੂੰ ਸਫਲ ਹੋਏਗਾ। Yes, amen, hallelujah.